ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਰਾਊ ਵਾਲਾ। ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜਾਖਾਨਾ ਜਦੋਂ ਆਪਾਂ ਜਾਂਦੇ ਹਾਂ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਾਜਾਖਾਨਾ ਵੀ ਨੇੜੇ ਹੈ, ਜੈਤੋ ਵੀ ਬਹੁਤਾ ਦੂਰ ਨਹੀਂ। ਚਰਸਤਾ ਬਣਦਾ ਦੋਸਤੋ, ਇੱਕ ਪਾਸੇ ਪਿੰਡ ਸੇਢਾ ਸਿੰਘ ਵਾਲਾ ਰਹਿ ਜਾਂਦਾ ਤੇ ਦੂਜੇ ਪਾਸੇ ਨੂੰ ਪਿੰਡ ਜਿਹੜਾ ਉਹ ਰਾਊ ਵਾਲਾ ਰਹਿ ਜਾਂਦਾ। ਬਾਈ ਹਰਪ੍ਰੀਤ ਦੇ ਘਰੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਤਿੰਨ ਨਗ ਦਿਖਾਉਂਗਾ ਇਸ ਵੀਡੀਓ 'ਚ। ਇੱਕ ਇੱਧਰ ਗਾਂ ਦੇਖੋ, ਇਹ ਕੁਝ ਸਮਾਂ ਪਹਿਲਾਂ ਸੂ ਕੇ ਹਟੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਬੜੇ ਵੱਡੇ ਕੱਦ ਕਾਠ ਦੀ, ਸੋਹਣੇ ਢਾਂਚੇ ਦੀ ਇਹ ਆਪ ਵੈੜ ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ। ਲਾਸਟ ਉੱਤੇ ਦਿਖਾਉਣੀ ਹੈ। ਇਹ ਤੋਂ ਪਹਿਲਾਂ ਦੋ ਗੱਭਣ ਗਾਵਾਂ ਤੁਹਾਨੂੰ ਦਿਖਾਉਣੇ ਆ। ਪਸ਼ੂ ਕਿਤੋਂ ਵੀ ਖਰੀਦਦੇ ਹੋ, ਜਿੱਦਾਂ ਦਾ ਮਰਜ਼ੀ ਪਸ਼ੂ ਖਰੀਦਣਾ, ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ। ਆਪਦੀ ਸਮਝ ਨਾਲ ਤੇ ਤਸੱਲੀ ਕਰਕੇ ਖਰੀਦਿਆ ਕਰੋ, ਕੋਲ ਜ਼ਰੂਰ ਆਇਆ ਕਰੋ, ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵੈੜ ਤੋਂ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਰੂਟੀਨ 'ਚ ਆਈ ਜਾਂਦੀਆਂ ਹਰਪ੍ਰੀਤ ਗਾਵਾਂ?
ਹਾਂ ਹਾਂ ਬਾਈ, ਆਈ ਜਾਂਦੀ ਹਰ ਰੋਜ਼।
ਪਹਿਲੇ ਨੰਬਰ ਤੇ ਵੈੜ ਬਾਈ, ਕਿੰਨਵਾਂ ਸੂਆ, ਦੰਦੋਂ ਕਿਵੇਂ ਆ?
ਇਹ ਪਹਿਲਾ ਸੂਆ ਬਾਈ ਜੀ, ਸਪਾਈਕ ਦੇ ਸੀਮਨ ਦੀ ਖੁਦ ਹੈ, ਹੈਮਰ ਤੋਂ ਵੀਰੇ ਗੱਭਣ ਸੈਕਸਡ ਤੋਂ, ਤੇ ਦੰਦੋਂ ਵੀਰੇ ਖੀਰੀ ਹੈ, ਇੱਕ ਦੰਦ ਵੀ ਨਹੀਂ ਸਿੱਟਿਆ ਬੱਚੇ ਨੇ।
ਠੀਕ ਹੈ। ਦਿਨ ਕਿੰਨੇ ਲਊ?
ਤਿੰਨ ਵੀਰੇ ਮਾਲਕਾਂ ਨੇ ਦੱਸਣ ਮੁਤਾਬਕ 15 ਦਿਨ ਪਏ ਆ ਬਾਈ ਜੀ ਪੂਰੇ।
ਅੱਛਾ, ਡਿਮਾਂਡ ਕੀ ਰਹਿਣੀ ਹੈ ਜੀ?
ਡਿਮਾਂਡ ਵੀਰੇ ਫੋਨ ਤੇ ਕਰਾਂਗੇ, ਤਿੰਨਾਂ ਦੀਆਂ ਫੋਨ ਤੇ ਵੀਰੇ, ਡਿਮਾਂਡ ਜਾਇਜ਼ ਹੀ ਹੋਊਗੀ।
ਤਿੰਨਾਂ ਦੀ ਫੋਨ ਤੇ ਰਹੂ? ਖੋਲੀ, ਓਕੇ, ਖੋਲੀ। ਸੋ ਦੋਸਤੋ, ਰੇਟ ਫੋਨ ਤੇ ਹੀ ਹੈ, ਪਰ ਹੋਊਗਾ ਜਾਇਜ਼। ਬਾਈ ਕਹਿੰਦਾ ਜਾਇਜ਼, ਖੈਰ ਤੁਸੀਂ ਫੋਨ ਲਾ ਕੇ ਪਤਾ ਕਰਨਾ ਹੋਊਗਾ। ਸੋ ਇਹ ਪਹਿਲਣ ਵੈੜ, ਹਜੇ ਦੰਦ ਨੇ ਕੋਈ ਸਿੱਟਿਆ ਨਹੀਂ, ਖੀਰੀ ਹੈ। 15 ਦਿਨ ਮਾਲਕਾਂ ਦੇ ਦੱਸਣ ਮੁਤਾਬਕ ਰਹਿੰਦੇ ਆ। ਬਾਈ ਦੀ ਖਰੀਦੀ ਹੋਈ ਆ, 5-4 ਦਿਨ, 2-4 ਦਿਨ ਅੱਗਾ ਪਿੱਛਾ ਹੋ ਸਕਦਾ ਹੁੰਦਾ। ਖੈਰ ਬਿਊਟੀ ਚੰਗੀ ਹੈ, ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਦਿਨ ਹਜੇ ਨੇ ਲੈਣੇ ਹੈ। ਸੋ ਬਰੀਡ ਕੁਆਲਿਟੀ ਦੀ ਜੱਜਮੈਂਟ ਵੀਡੀਓ ਚੋਂ ਕਰ ਲਿਓ ਜਿਹਨੂੰ ਪਸੰਦ ਆਵੇ। ਰੇਟ ਬਾਈ ਤੋਂ ਫੋਨ ਤੇ ਪਤਾ ਕਰਕੇ ਸੌਦਾ ਤੁਹਾਡਾ ਹੋ ਜਾਊ। ਸੋ ਦੇਖੋ ਇਹਦਾ ਸਟਰਕਚਰ, ਹਜੇ ਇਹ ਖੀਰੀ ਵੱਛੀ ਹੈ।
ਦੰਦ ਵੀ ਵੀਰੇ ਵਿਖਾ ਦਿੰਨੇ ਆ।
ਦੰਦ ਤੁਹਾਨੂੰ ਇਹਦੇ ਦਿਖਾ ਦਿੰਨੇ ਆ, ਹਜੇ ਕੋਈ ਦੰਦ ਨਹੀਂ ਸਿੱਟਿਆ। ਠੀਕ ਹੈ ਹਰਪ੍ਰੀਤ, ਸਾਰੇ ਦੰਦ ਖੜੇ ਆ, ਵਿਰਲ ਜ਼ਰੂਰ ਪਾਈ ਹੈ ਪਰ ਹਜੇ ਸਿੱਟਿਆ ਕੋਈ ਨਹੀਂ, ਖੀਰੀ ਹਾਲ ਦੀ ਘੜੀ।
ਇਹਦਾ ਉਤਰਨਾ ਸਟਾਰਟ ਹੀ ਕੀਤਾ ਬਈ, ਆਪਣੇ ਕੋਲੇ 5 ਕੁ ਦਿਨ ਹੋ ਗਏ ਆ ਇਹਨੂੰ।
ਠੀਕ ਹੈ,
ਲੇਵਾ ਲੂਆ ਬਹੁਤ ਸੋਹਣਾ ਕੱਢਣਾ ਵੱਛੀ ਨੇ ਬਈ, ਕੋਈ ਭਲ ਭੁੱਲ ਨਹੀਂ।
ਸਹੀ, ਓਕੇ, ਕਮਾਲ ਆ ਬਾਈ। ਸੋ ਦੋਸਤੋ, ਠੋਸ ਹਵਾਨਾ ਹੈ, ਕੋਈ ਭਲੂਣ ਨਹੀਂ, ਕੋਈ ਕੁਛ ਨਹੀਂ, ਤੇ ਖਾਸ ਹੈ ਵੀ ਖੀਰੀ ਹਜੇ ਛੋਟੀ ਉਮਰ ਦਾ ਬੱਚਾ। HF ਦੀ ਇਹੀ ਖਾਸੀਅਤ ਆ ਦੋਸਤੋ, ਇਹ ਖੀਰੀਆਂ ਖੀਰੀਆਂ ਵੀ ਜਿਹੜੀਆਂ ਉਹ ਦੁੱਧ ਦੇਣ ਲੱਗ ਜਾਂਦੀਆਂ ਜੇ ਚੰਗੀਆਂ ਸਾਂਭ ਗਏ ਤਾਂ। ਮੋੜ ਲਾ ਫੇਰ ਇੱਕ ਮਿੰਟ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ, ਗੁਲਾਬੀ ਰੰਗ ਦੇ ਥਣ ਆ ਦੋਸਤੋ, ਤੇ ਛੋਟੀ ਉਮਰ ਦੀ ਇਹ ਵੈੜ ਪਹਿਲਾ ਸੂਆ ਸੂਊਗੀ।
ਸੋ ਇਹ ਪਹਿਲਣ ਖੀਰੀ ਵੱਛੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। 2 ਨੰਬਰ ਦੇ ਉੱਤੇ ਵੀ ਇੱਕ ਗੱਭਣ ਵੈੜ ਖੜੀ ਹੈ। ਹਰਪ੍ਰੀਤ, ਇਹਦੀ ਕੀ ਡਿਟੇਲ ਆ ਬਈ?
ਇਹ ਬਾਈ ਜੀ ਦੂਜਾ ਸੂਆ, ਪਹਿਲੇ ਸੂਏ ਪਾਇਆ ਬਾਈ 30 ਕਿਲੋ ਦੁੱਧ ਇਹਨੇ ਵੈੜੀ ਨੇ।
ਦਿਨ ਕਿੰਨੇ ਲਊ?
ਦਿਨ ਵੀਰੇ ਇਹਦੇ ਵੀ 15 ਪਏ ਆ। ਅੱਗੇ ਇਹਦੇ ਲੱਗਿਆ ਵਾ ਮੈਜਿਕ ਦਾ ਵੀਰੇ।
ਠੀਕ ਹੈ।
ਉਹ ਲੱਗਿਆ ਨਾਨ ਸੈਕਸਡ।
ਓਕੇ। ਸੋ ਦੋਸਤੋ, ਸੂਆ ਦੂਜਾ ਹੈ।
ਕਹਿਣ ਨੂੰ ਵੀਰੇ ਆਪਾਂ ਪਹਿਲਾ ਸੂਆ ਕਹਿ ਕੇ ਵੇਚ ਦਈਏ, ਲੇਵੇ ਤੋਂ ਵੱਛੀ ਪਹਿਲਣ ਹੀ ਲੱਗਦੀ ਹੈ, ਪਰ ਪਿਓਰ ਦੂਜਾ ਸੂਆ ਜੀ।
ਕਿ ਸੋ ਦੋਸਤੋ, ਦੂਜਾ ਸੂਆ ਸੂੰਦੀ ਹੈ। ਵੈਸੇ ਵਾਕਈ ਭਾਵੇਂ ਪਹਿਲਣ ਕਹਦੇ ਵੀਰ, ਭਲੂਣ ਥੋੜੀ ਜੀ ਪਾਈ ਹੈ, ਉਹ ਬੈਠਣ ਨਾਲ ਕਈ ਵਾਰ ਇੱਕ ਪਾਸੇ ਹੋ ਜਾਂਦੀ ਹੈ। ਹਵਾਨਾ ਫਿਟਿੰਗ ਵਾਲਾ ਪ੍ਰੋਪਰ, ਜਿੱਦਣ ਤਿਆਰ ਹੋ ਗਈ 15 ਦਿਨਾਂ ਨੂੰ ਦੱਸੂਗੀ।
ਬਹੁਤ ਸੋਹਣੀ ਤਿਆਰ ਹੁੰਦੀ ਹੈ ਬਾਈ ਜੀ, ਆਪਣੀ ਵੇਖੀ ਵੀ ਹੈ, ਪਹਿਲੇ ਸੂਏ ਆਪਣੇ ਕੋਲੋਂ ਗਈ ਵੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਆਪਾਂ।
ਅੱਛਾ।
ਤੇ ਜਮਾ ਫੈਟੀ ਕੱਢਣਾ ਐ ਕੱਢਦੀ ਹੈ ਵੀਰੇ, ਪੂਰਾ ਚੌੜਾ।
ਸਹੀ। ਹਵਾਨਾ ਬਹੁਤ ਸੋਹਣਾ ਦੋਸਤੋ ਵੈੜ ਦਾ। ਖੈਰ ਅਜੇ ਬਣਾਉਣਾ ਹੈ, ਕੱਚੀ ਹੈ ਹਜੇ। ਚੰਗੇ ਕੱਦ ਕਾਠ ਦੀ ਸੋਹਣੀ ਵੈੜ ਹੈ, ਵੇਲ ਵੀ ਚੰਗੀ ਹੈ। ਕਮਾਲ ਆ ਹਰਪ੍ਰੀਤ ਭਾਈ। ਸੋ ਇਹ ਦੂਜਾ ਸੂਆ ਸੂੰਦੀ ਵੈੜ ਫੋਰ ਸੇਲ ਹੈ। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਚੰਗਾ ਦਿੱਤਾ। ਗਾਵਾਂ ਦੇ ਮਾਮਲੇ 'ਚ ਦੋਸਤੋ ਇਹ ਗੱਲ ਮੰਨਣ ਚ ਆਉਂਦੀ ਹੈ ਵੀ ਗਾਵਾਂ ਤੋਂ ਚੰਗੀ ਸੇਵਾ ਨਾਲ ਜਿੰਨਾ ਮਰਜ਼ੀ ਦੁੱਧ ਚੋਈ ਚੱਲੋ, ਇਹ ਕਰਮਾਂ ਵਾਲੀਆਂ ਬਹੁਤ ਦੁੱਧ ਦੇ ਦਿੰਦੀਆਂ। ਬੰਨ੍ਹ ਦੇ ਹਰਪ੍ਰੀਤ ਬਾਈ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਹੁਣ ਤੁਹਾਨੂੰ ਸੂਈ ਸਵਾਈ ਗਾਂ ਦਿਖਾਵਾਂਗੇ ਜਿਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹ ਬਿਲਕੁਲ ਤਾਜ਼ੀ ਸੂਈ ਵੀ ਹੈ। ਹਰਪ੍ਰੀਤ ਬਾਈ, ਇਹ ਕਦੋਂ ਕਦੀ ਸੂਈ ਵੀ ਹੈ?
ਇਹ ਵੀਰੇ ਸੂਈ ਆ 9 ਵਜੇ।
9 ਵਜੇ ਸੂਈ ਹੈ।
ਹਾਂਜੀ।
ਜੇਰ ਹਜੇ ਪੈਣ ਵਾਲੀ ਹੈ?
ਜੇਰ ਬਾਈ ਪੈਣ ਵਾਲੀ ਹੈ ਹਜੇ, ਬਾਕੀ ਹੈ ਜੇਰ।
ਠੀਕ ਹੈ।
ਹਾਂਜੀ।
ਵੱਛੀ ਨੂੰ ਜਨਮ ਦਿੱਤਾ ਹੈ?
ਹਾਂਜੀ, ਵੱਛੀ ਨੂੰ ਵੀਰੇ, ਬੱਚਾ ਹੈਗਾ ਹੈਮਰ ਦਾ।
ਠੀਕ ਹੈ। ਸੂਆ ਕਿੰਨਾ
ਭਾਵੇਂ ਕੋਈ DNA test ਕਰਾ ਲੇ, 6 ਦੰਦ, ਦੂਜਾ ਸੂਆ ਸੂੰਦੀ ਹੈ ਬਾਈ ਜੀ।
ਠੀਕ ਹੈ।
ਪਹਿਲੇ ਸੂਏ ਪਾਇਆ ਵੈੜ ਨੇ 38 ਤੋਂ 39 ਕਿਲੋ।
ਤੋਰ ਦਈਏ ਬਾਈ। ਸੋ ਦੋਸਤੋ, 38 39 ਕਿਲੋ ਪਹਿਲਣ ਨੇ ਦੁੱਧ ਪਾਇਆ, ਹੈਮਰ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਹੈ। ਸੂਈ ਨੂੰ ਹਜੇ ਇਹਨੂੰ 2-2.5 ਘੰਟੇ ਹੀ ਹੋਏ ਆ, ਜੇਰ ਇਹਦੀ ਹਜੇ ਪੈਣ ਵਾਲੀ ਹੈ। ਖੈਰ ਇਹਦਾ ਦੁੱਧ ਕੁਛ ਚੋਣਾ ਪਊਗਾ, ਫੇਰ ਪਸ਼ੂ ਜਦੋਂ ਹੌਲਾ ਹੁੰਦਾ ਹਵਾਨੇ ਵੱਲੋਂ ਫੇਰ ਇਹ ਗਾਵਾਂ ਬੈਠਦੀਆਂ। ਫਿਲਹਾਲ ਤੁਸੀਂ ਇਹ ਭਰੇ ਜੇ ਹਵਾਨੇ 'ਚ ਦੇਖ ਰਹੇ ਹੋ, ਥੋੜਾ ਬਹੁਤ ਦੁੱਧ ਬਾਈ ਕਹਿੰਦਾ ਵੀ ਇਹਦਾ ਜ਼ਰੂਰ ਜਿਹੜਾ ਉਹ ਬੱਚੇ ਨੂੰ ਚੁੰਘਾਇਆ ਵਿਆ, ਹਜੇ ਹੋਰ ਹੌਲੀ ਕਰਨੀ ਪਊਗੀ, ਫੇਰ ਬੈਠੂਗੀ ਇਹ, ਫੇਰ ਹੀ ਜੇਰ ਪੈਣੀ ਹੈ। ਫੁੱਲ ਵੱਡਾ ਕੱਦ ਆ ਦੋਸਤੋ, ਜਿੰਨੀ ਕੁ ਵੱਡੀ ਸੋਚ ਸਕਦੇ ਹੋ ਉਸ ਹਿਸਾਬ ਤੇ।
ਬਾਹਲਾ ਨਹੀਂ ਆਂਦੇ ਬਾਈ ਜੀ, 45 ਕਿਲੋ ਬੜੇ ਆਰਾਮਦਾਰੀ ਨਾਲ ਚਵਾਉਣਾ।
ਸੋ ਦੇਖੋ ਵੈੜ ਦੀ ਦੋਸਤੋ ਖੜਨੀ ਖੁੜਨੀ, ਲੰਬਾਈ ਦੇਖੋ ਕਿੰਨੀ ਫੁੱਲ ਲੰਬੀ ਵੈੜ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਉਧਰ ਕੁੱਤਾ ਭੌਂਕੀ ਜਾਂਦਾ ਅੱਡ ਬੱਧਾ ਕਰਕੇ ਤੇ ਉਹਦੇ ਤੋਂ ਥੋੜਾ ਜਿਹਾ ਡਰਦੀ ਹੈ, ਇੱਕ ਬੱਚਾ ਇਹਦਾ ਅੰਦਰ ਹੈ। ਸੋ ਇਹ ਦੂਜਾ ਸੂਆ, ਤਾਜੀ ਸੂਈ ਵੀ ਵੈੜ, ਬਿਊਟੀ ਵੀ ਫੁੱਲ ਆ ਦੋਸਤੋ ਵੈੜ ਦੇ ਵਿੱਚ ਤੇ ਬਣਾਵਟ ਵੀ ਤੁਸੀਂ ਦੇਖੋ।
ਬਹੁਤ ਸੋਹਣੇ ਕੱਦ ਕਾਠ ਦੀ ਚੰਗੀ ਬਰੀਕੀਆਂ ਵਾਲੀ ਵੱਛੀ ਹੈ, ਸੋਹਣਾ ਦੁੱਧ ਪਾਉਣਾ ਕਰਮ ਵਾਲੀ ਨੇ। ਮੋੜ ਲਈਏ ਹਰਪ੍ਰੀਤ ਬਾਈ ਅੱਗੇ ਦਾ ਹੋਰ ਇਹਨੂੰ। ਹੱਥੀਂ ਚਵਾਈ ਵਾਲੇ ਥਣ ਆ ਦੋਸਤੋ, ਤੇ ਚਾਰੇ ਥਣ ਬਿਲਕੁਲ ਥੱਲੇ ਨੂੰ ਸਿੱਧੇ ਆ। ਥੋੜੀ ਜੀ ਭਲੂਣ ਆ, ਫਿਰ ਵੀ ਥਣ ਜਿਹੜੇ ਉਹ ਖੁੱਚਾਂ ਤੋਂ ਉੱਤੇ ਹੀ ਹੈ। ਸੋ ਹਵਾਨੇ ਦਾ ਸਾਈਜ਼, ਕਿਉਂਕਿ ਦੁੱਧ ਚੰਗੇ ਵਾਲੀ ਹੈ ਗਾਂ, ਤਾਂ ਬਹੁਤ ਵੱਡਾ ਦਿੰਦਾ।
ਇਹ ਥੋੜੀ ਗੁੜ ਗੜ ਪੈ ਜਾਂਦਾ ਵੀਰੇ ਜਦੋਂ ਸੂੰਦਾ ਜਾਨਵਰ।
ਸਹੀ ਹੈ,
5-7 ਦਿਨਾਂ ਚ ਭਲੂਣ ਭਲਾਣ ਲਾ ਕੇ ਐ ਬਣ ਜਾਣਾ ਬਈ।
ਸਹੀ। ਸੋ ਸੋਹਣੀ ਵੈੜ ਇਹ ਲਾਸਟ ਉੱਤੇ ਦਿਖਾ ਰਹੇ ਸੀ। ਸੋ ਇਹ ਅੱਜ ਦੀ ਵੀਡੀਓ ਦੇ ਤਿੰਨ ਨਗ ਸੀ ਤੇ ਇਹਦੀ ਵੱਛੀ ਜ਼ਰੂਰ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਸੋ ਦੋਸਤੋ ਇਹਦੀ ਵੱਛੀ ਦੇਖਿਓ, ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ। ਗਾਂ ਚੰਗੀ ਹੈ ਤਾਂ ਨੈਚੁਰਲੀ ਆ ਬੱਚਾ ਚੰਗਾ ਹੀ ਆਉਣਾ ਸੀ। ਸੋ ਇਹਦੇ ਨਾਲ ਫੀਮੇਲ ਕਾਫ ਹੈ। ਵੱਛੀ ਵਾਲੀ ਗਾਂ ਦਾ ਫਾਇਦਾ ਇਹ ਹੁੰਦਾ ਦੋਸਤੋ, ਜਿਵੇਂ ਆਪਾਂ ਪਹਿਲਾਂ ਇੱਕ ਖੀਰੀ ਵੈੜ ਦਿਖਾਈ ਹੈ, 2 ਸਾਲਾਂ ਦੀ ਵੱਛੀ ਜਿਹੜੀ ਉਹ ਦੁੱਧ ਤੇ ਆ ਜਾਂਦੀ, ਗਾਂ ਬਣ ਜਾਂਦੀ ਹੈ। ਮਤਲਬ 2 ਸਾਲਾਂ 'ਚ 1 ਤੋਂ 2 ਕਰਮ ਵਾਲੀਆਂ ਕਨਫਰਮ ਹੈ ਜੇ ਚੰਗੀ ਸੰਭਾਲ ਰੱਖੀ ਤਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਨਗ ਬਾਈ ਹਰਪ੍ਰੀਤ ਕੋਲ ਵਿਕਰੀ ਵਾਲੇ ਸੀ, ਤਿੰਨੇ ਤੁਹਾਨੂੰ ਦਿਖਾਤੇ। ਧੰਨਵਾਦ।